ਇਸ ਮੌਸਮ ਦੇ ਵਿੱਚ ਕੀ ਤੁਸੀਂ ਛਾਤੀ ਦੀਆਂ ਸਮੱਸਿਆ ਤੋਂ ਪਰੇਸ਼ਾਨ ਹੋ? ਤਾਂ ਜਰੂਰ ਅਪਣਾਓ ਇਹ ਤਰੀਕੇ। ਆਮ ਦੇਖਿਆ ਜਾਂਦਾ ਹੈ ਕਿ ਮੌਸਮ ਬਦਲਣ ਦੇ ਨਾਲ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਬਿਮਾਰੀਆਂ ਹੋ ਜਾਂਦੀਆਂ ਹਨ। ਅਜਿਹੇ 'ਚ ਜੇਕਰ ਬਿਮਾਰੀਆਂ ਦਾ ਸਹੀ ਇਲਾਜ ਨਾ ਕੀਤਾ ਗਿਆ ਤਾਂ ਇਹ ਗੰਭੀਰ ਰੂਪ ਦੇ ਵਿੱਚ ਵੀ ਹੋ ਸਕਦੀਆਂ ਹਨ, ਜਿਨ੍ਹਾਂ ਨਾਲ ਵੱਡੀਆਂ-ਵੱਡੀਆਂ ਬਿਮਾਰੀਆਂ ਵੀ ਲੱਗ ਸਕਦੀਆਂ ਹੈਗੀਆਂ। ਮੌਸਮ ਬਦਲਣ ਤੇ ਸਭ ਤੋਂ ਪਹਿਲਾਂ ਸਾਡਾ ਗਲਾ ਹੀ ਖਰਾਬ ਹੁੰਦਾ ਹੈ ਤੇ ਇਸ ਦੇ ਨਾਲ ਇਨਫੈਕਸ਼ਨ ਹੋਣ ਦੇ ਨਾਲ-ਨਾਲ ਬਿਮਾਰੀ ਹੋਰ ਵੱਧ ਸਕਦੀ ਹੈ, ਜਿਵੇਂ ਗਲੇ 'ਚ ਦਰਦ, ਖਰਾਸ਼, ਖਾਂਸੀ, ਕਫ, ਗਲੇ ਦੇ ਵਿੱਚ ਟੌਨਸਿਲਸ ਆਦਿ। ਅਜਿਹਾ ਅਸੀਂ ਅੱਜ ਤੁਹਾਨੂੰ ਅਜਿਹੇ ਕੁਝ ਤਰੀਕੇ ਦੱਸਾਂਗੇ ਜਿਨ੍ਹਾਂ ਦੇ ਨਾਲ ਤੁਹਾਨੂੰ ਇਹ ਨਿੱਕੀ ਨਿੱਕੀ ਸਮੱਸਿਆ ਤੋਂ ਦੂਰ ਰਹਿਣ ਵਿੱਚ ਕਾਫੀ ਮਦਦ ਕਰੇਗਾ ਤੇ ਡਾਕਟਰ ਕੋਲੋਂ ਜਾਣ ਦੀ ਵੀ ਸ਼ਾਇਦ ਲੋੜ ਨਾ ਪਵੇ, ਪਰ ਸਾਵਧਾਨੀ ਵਰਤਣ ਦੀ ਜ਼ਰੂਰ ਲੋੜ ਹੁੰਦੀ ਆ। ਆਓ ਜਾਣਦੇ ਹਾਂ ਕੀ ਹੈ ਇਹ ਸਾਰੇ ਨੁਸਖੇ। ਗਲੇ ਦੇ ਦਰਦ ਤੋਂ ਆਰਾਮ ਲਈ ਅੱਧਾ ਘੰਟਾ ਪਹਿਲਾਂ ਜਿਹੜਾ ਹੈਗਾ ਤੁਸੀਂ ਹਲਦੀ ਜਿਹੜਾ ਹੈਗਾ ਆ ਉਹ ਰਸ ਲੈ ਸਕਦੇ ਹੈਗੇ ਹੋ। ਜੀ ਹਾਂ, ਅਦਰਕ ਦਾ ਸੇਵਨ ਵੀ ਕਰ ਸਕਦੇ ਹੈਗੇ ਹੋ, ਦਾਲਚੀਨੀ ਦਾ ਪਾਊਡਰ ਵੀ ਇਸਤੇਮਾਲ ਕਰ ਸਕਦੇ ਹੈਗੇ ਹੋ। ਕਾਲੀ ਮਿਰਚ ਨੂੰ ਮੂੰਹ ਵਿੱਚ ਰੱਖ ਕੇ ਉੱਤੇ ਗਰਮ ਪਾਣੀ ਪੀਣ ਦੇ ਨਾਲ ਵੀ ਜਿਹੜੀ ਖਾਂਸੀ ਹੈਗੀ ਉਹ ਠੀਕ ਹੋ ਜਾਂਦੀ ਹੈਗੀ ਆ। ਤੁਹਾਨੂੰ ਦੱਸ ਦਈਏ ਕਿ ਇੱਕ ਬਾਬਾ ਰਾਮਦੇਵ ਦਾ ਜਿਹੜਾ ਹੈਗਾ ਆ ਪ੍ਰੋਡਕਟ ਵੀ ਉਹਦਾ ਹੈਗਾ, ਸੀਰਪ ਹੁੰਦਾ ਹੈ ਕੁਆਸਵਾਸ, ਜਿਹੜਾ ਕਿ ਮਤਲਬ ਬਹੁਤ ਹੀ ਵਧੀਆ ਪ੍ਰੋਡਕਟ ਹੈਗਾ ਆ, ਉਹਨੂੰ ਪੀਣ ਦੇ ਨਾਲ ਵੀ ਤੁਹਾਡੀ ਖਾਂਸੀ ਜਿਹੜੀ ਹੈਗੀ, ਗਲੇ ਦੀ ਇਨਫੈਕਸ਼ਨ ਉਹ ਠੀਕ ਹੋ ਸਕਦੀ ਹੈ। ਮਤਲਬ ਕਹਿਣ ਦਾ ਹੈਗਾ ਘਰੇਲੂ ਟਿਪਸ ਅਪਣਾਉਣ ਦੇ ਨਾਲ ਤੁਹਾਡੀ ਜਿਹੜੀ ਹੈਗੀ ਆ ਉਹ ਡਾਕਟਰ ਕੋਲ ਜਾਣ ਦੀ ਜਿਹੜੀ ਹੈਗੀ ਆ ਉਹ ਲੋੜ ਉਹ ਨਹੀਂ ਤੁਹਾਨੂੰ ਪਵੇਗੀ। ਤੁਸੀਂ ਘਰ ਵਿੱਚ ਹੀ ਆਪਣਾ ਇਹ ਮੌਸਮ ਬਦਲਣ ਦੇ ਨਾਲ ਆਪਣਾ ਇਲਾਜ ਕਰ ਸਕਦੇ ਹੋ।